ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਦ੍ਰਿਸ਼ ਵਿਖਾ ਰਹੇ ਹਾਂ, ਕੁਦਰਤ ਦਾ ਦ੍ਰਿਸ਼, ਜੋ ਕੁਦਰਤ ਦੇ ਕਰਿਸ਼ਮੇ ਹੈ, ਬੰਦੇ ਨੂੰ ਸਮਝਾਉਣ ਵਾਸਤੇ ਬਣਾਏ ਉਹਨੇ ਕੁਦਰਤ ਨੇ ਜੋ ਕਰਿਸ਼ਮੇ, ਬੰਦੇ ਨੂੰ ਬਹੁਤ ਸਾਰੀ ਜਾਣਕਾਰੀ ਬੰਦੇ ਨੂੰ ਸਮਝਾਇਆ। ਇਹ ਇੱਕ ਟਿੱਡਾ ਹੈ ਤੇ ਆਪਦੇ ਬੱਚੇ ਨੂੰ ਆਪਦੀ ਢੂਈ ਤੇ ਬਹਾਈ ਫਿਰਦਾ ਹੈ। ਵੇਖੋ ਬੱਚਿਆਂ ਨੂੰ ਕਿੰਨਾ ਮਤਲਬ ਵੀ ਪਿਆਰ ਕਰਦੇ ਆ ਹਰ ਇੱਕ ਜਾਨਵਰ। ਤੇ ਵੇਖ ਸਕਦੇ ਆ ਤੁਸੀਂ, ਆਪਣੀ ਢੂਈ ਤੇ ਬਹਾਈ ਫਿਰਦੀ ਹੈ। ਹੋ ਸਕਦਾ ਇਹਦੀ ਮਾਂ ਹੋਵੇ ਤੇ ਮਾਂ ਨੂੰ ਇੰਨਾ ਪਿਆਰ ਹੁੰਦਾ ਆਪਣੇ ਬੱਚੇ ਦੇ ਨਾਲ। ਆਹ ਵੇਖ ਲਓ, ਤੁਰੀ ਆਉਂਦੀ ਹੈ ਤੇ ਕਿੰਨਾ ਮਤਲਬ ਵੀ ਬੱਚੇ ਦੇ ਨਾਲ ਆਪਣਾ ਪਿਆਰ ਕਰਦੀ ਹੈ, ਉਹਨੂੰ ਢੂਈ ਤੇ ਬਹਾਈ ਫਿਰਦੀ ਹੈ। ਮਤਲਬ ਵੀ ਬੱਚੇ ਦੇ ਨਾਲ ਕਿੰਨਾ ਪਿਆਰ ਹੈ, ਕਿੰਨੀ ਮੁਹੱਬਤ ਹੈ। ਯਾਨੀ ਕਿ ਜਾਨਵਰਾਂ ਨੂੰ ਵੀ ਆਪਣੇ ਬੱਚਿਆਂ ਦੇ ਪ੍ਰਤੀ ਕਿੰਨੀ ਸੋਝੀ ਹੈ, ਕਿੰਨਾ ਗਿਆਨ ਹੈ। ਤੇ ਅੱਜ ਦੀ ਔਰਤ ਦੇ ਨਾਲੋਂ ਵੇਖੋ ਕਿੰਨੀ ਸਿਆਣੀ ਹੈ। ਇਹਨੂੰ ਪਤਾ ਵੀ ਹਜੇ ਮੇਰਾ ਬੱਚਾ ਨਿਆਣਾ ਹੈ, ਇਹਨੂੰ ਮੈਂ ਸਾਂਭਣਾ ਹੈ। ਉਹਨੂੰ ਢੂਈ ਉੱਤੇ ਬਹਾਈ ਫਿਰਦੀ ਹੈ ਤੇ ਉਹਨੂੰ ਲਈ ਫਿਰਦੀ ਹੈ ਤੇ ਕਿੰਨਾ ਗਿਆਨ ਹੈ ਇਹਨੂੰ। ਤੇ ਬੰਦਾ ਸੋਚਦਾ ਵੀ ਮੈਨੂੰ ਹੀ ਸ਼ਾਇਦ ਗਿਆਨ ਹੈ। ਜਦੋਂ ਮੈਂ ਕੁਦਰਤ ਦੇ ਕਰਿਸ਼ਮੇ ਵੇਹਨਾ ਹੈ ਤੇ ਫਿਰ ਮੈਂ ਲੋਕਾਂ ਨੂੰ ਦੱਸਦਾ ਹੁੰਦਾ ਵੀ ਵੇਖੋ ਭਾਈ, ਆਹ ਆਹ ਭਗਵਾਨ ਨੂੰ ਦੇਖਣ ਵਾਲੀਆਂ ਚੀਜ਼ਾਂ ਹੈ, ਆਹ ਰੱਬ ਨੂੰ ਦੇਖਣ ਵਾਲੀਆਂ ਚੀਜ਼ਾਂ। ਇਹ ਕੁਦਰਤ ਨੂੰ ਸਮਝਣਾ ਆਪਾਂ ਵੀ ਕੁਦਰਤ ਨੇ ਹਰ ਕਿਸੇ ਨੂੰ ਗਿਆਨ ਦਿੱਤਾ ਹੈ, ਉਸ ਰੱਬ ਨੇ ਹਰ ਕਿਸੇ ਨੂੰ ਗਿਆਨ ਦਿੱਤਾ ਹੈ। ਤੇ ਆਹ ਵੇਖ ਸਕਦੇ ਆ, ਟਿੱਡਾ ਆਪਦੀ ਮਾਂ ਦੇ ਉੱਤੇ ਢੂਈ ਦੇ ਉੱਤੇ ਬੈਠਾ, ਉਹਨੂੰ ਲਈ ਫਿਰਦੀ ਹੈ। ਤੇ ਆਹ ਵੇਖ ਸਕਦੇ ਆ ਤੁਸੀਂ, ਅੱਜ ਦੇ ਇਨਸਾਨ ਨੂੰ ਕਿੱਡੀ ਵੱਡੀ ਸੋਝੀ ਦਿੱਤੀ ਹੈ ਪ੍ਰਮਾਤਮਾ ਨੇ। ਤੇ ਇਨਸਾਨ ਮਤਲਬ ਵੀ ਇਹਨਾਂ ਜਾਨਵਰਾਂ ਤੋਂ ਸਿੱਖਿਆ ਲਵੇ ਵੀ ਜਦ ਜਾਨਵਰਾਂ ਦੇ ਲਈ, ਆਪਣੇ ਬੱਚਿਆਂ ਨੂੰ ਸਾਂਭਣ ਦੇ ਲਈ ਹਰ ਕੋਈ ਆਪਣੇ ਯਤਨ ਕਰਦਾ, ਪਸ਼ੂ, ਪੰਛੀ, ਪਰਿੰਦਾ, ਤੇ ਆਹ ਟਿੱਡੇ ਤੋਂ ਇੱਕ ਸਿੱਖਿਆ ਲਓ। ਵੇਖੋ ਕਿੱਡੀ ਵੱਡੀ ਰੱਬ ਨੇ, ਪ੍ਰਮਾਤਮਾ ਨੇ ਇੱਕ ਹਰ ਇੱਕ ਇਨਸਾਨ ਦੇ ਅੰਦਰ ਭਰਿਆ ਜਜ਼ਬਾ ਆਪਣੇ ਬੱਚਿਆਂ ਦੇ ਪ੍ਰਤੀ। ਪਰ ਜਾਨਵਰ ਆਪਣਾ ਫਰਜ਼ ਨਿਭਾਉਂਦੇ ਹਨ ਤੇ ਜਾਨਵਰਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਵੇਖ ਸਕਦੇ ਹਾਂ ਕਿੱਦਾਂ ਢੂਈ ਤੇ ਬਹਾਈ ਫਿਰਦੀ ਹੈ ਤੇ ਕਿੱਦਾਂ ਗਿਆਨ ਹੈ, ਕਿੱਦਾਂ ਸੋਝੀ ਹੈ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ ਅੱਜ ਦੀ ਔਰਤ ਨੂੰ ਕਿ ਮੇਰੇ ਨਾਲੋਂ ਜਾਨਵਰ ਕਿੰਨੇ ਸਿਆਣੇ ਹੈ, ਕਿੰਨੇ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਦੇ ਆ, ਕਿੰਨਾ ਗਿਆਨ ਦਿੰਦੇ ਆ, ਕਿੰਨਾ ਉਹਨੂੰ ਸਮਝਾਉਂਦੇ ਆ ਵੀ ਕਿਵੇਂ ਤੁਸੀਂ ਆਪਣੇ ਗਾਂਹ ਬੱਚਿਆਂ ਨੂੰ ਪਾਲਣਾ, ਕਿੱਦਾਂ ਗਿਆਨ ਦੇਣਾ, ਕਿੱਦਾਂ ਉਹਨੂੰ ਮਤਲਬ ਵੀ ਸਾਂਭਣਾ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।